ਸਨੌਰ ਹਲਕੇ ਦੇ ਪਿੰਡ ਬੱਤਾ ਬੱਤੀ ਦੇ ਪੋਲਿੰਗ ਸਟੇਸ਼ਨ ਤੇ ਖੜਾ। ਇੱਕ ਘੰਟਾ ਪਹਿਲਾਂ ਮੈਨੂੰ ਇੱਥੋਂ ਕੰਪਲੇਂਟ ਗਈ ਸੀ ਕਿ ਇਸ ਪੋਲਿੰਗ ਸਟੇਸ਼ਨ ਦੇ ਵਿੱਚ ਜਿਹੜੀ VOTING machine ਹੈ, ਉੱਥੇ ਜਿਹੜਾ ਮੇਰਾ ਨਾਮ ਹੈ ਨੌਂ ਨੰਬਰ ਬਾਲਟੀ ਵਾਲਾ ਨਿਸ਼ਾਨ, ਉਹਦੇ ਉੱਪਰ ਇੱਕ ਟੇਪ ਲੱਗੀ ਹੋਈ ਹੈ, ਜੋ ਮੈਂ ਨੋਟਿਸ ਕੀਤਾ ਹੈ ਕਿ ਉਹ ਨੋਇੰਗਲੀ ਲਾਈ ਗਈ ਹੈ। ਉਹ ਕੰਪਲੇਂਟ ਮੈਂ ਆਬਜ਼ਰਵਰ ਨੂੰ ਵੀ ਕਰਤੀ, ਉਹ ਕੰਪਲੇਂਟ ਮੈਂ ਉੱਥੇ ਜਿਹੜਾ ਅਫਸਰ ਕੰਸਰਨਡ ਹੈ ਉਹਨੂੰ ਵੀ ਦਿਖਾਤਾ। ਕਿਸੇ ਦੇ ਕੋਲ ਕੋਈ ਜਵਾਬ ਨਹੀਂ ਸੀ। ਹੁਣ ਤੱਕ ਪੰਜਾਹ ਪਰਸੈਂਟ ਤੋਂ ਉੱਪਰ ਵੋਟਾਂ ਇਸ ਸਟੇਸ਼ਨ ਦੀਆਂ ਭੁਗਤ ਰਹੀਆਂ ਨੇ, ਭੁਗਤ ਚੁੱਕੀਆਂ ਨੇ। ਸੋ ਇਹ ਗੱਲ ਮੈਂ ਰਿਕਾਰਡ 'ਚ ਲਿਆਉਣਾ ਚਾਹੁੰਦਾ, ਤਾਂ ਇਹ ਰਿਕਾਰਡਿੰਗ ਕਰਵਾ ਰਿਹਾ ਕਿ ਮੈਂ ਸਾਰੇ ਹਲਕੇ ਦੇ ਵਿੱਚ ਆਪਣੇ ਬੰਦਿਆਂ ਨੂੰ ਪੂਰਨ ਤੌਰ ਤੇ ਚੁਕੰਨਾ ਕਰਨਾ ਚਾਹੁੰਦਾ ਕਿ ਕੋਈ ਵੀ ਅਜਿਹੀ ਕਸਰ ਨਾ ਛੱਡੀ ਜਾਵੇ ਤੇ ਮੇਰੇ ਵੋਟ ਪਾਉਣ ਵਾਲੇ ਇਸ ਚੀਜ਼ ਦਾ ਜਵਾਬ ਹੁਣ ਵੋਟਾਂ ਵੱਧ ਤੋਂ ਵੱਧ ਪਾ ਕੇ ਦਿਓ ਕਿ ਉਹ ਲੋਕ ਸਾਨੂੰ ਪ੍ਰਸ਼ਾਸਨ ਨਾਲ ਮਿਲ ਕੇ ਹਰਾਉਣਾ ਚਾਹੁੰਦੇ ਨੇ ਤੇ ਤੁਸੀਂ ਫਿਰ ਵੱਧ ਤੋਂ ਵੱਧ ਵੋਟਾਂ ਹੁਣ ਪਾ ਦਿਓ, ਤਾਂ ਜੋ ਇਹਦਾ ਜਵਾਬ ਆਪਾਂ ਸਾਰੇ ਹਲਕੇ ਚੋਂ ਦਈਏ। ਔਰ ਰਹਿੰਦੇ ਦੋ।